Mortgage crisis ਇਹ ਆ ਕਿ ਲੋਕ ਇਸ ਵੇਲੇ ਸਟਰਗਲ ਕਰ ਰਹੇ ਆ ਕਿਉਂਕਿ ਕਰਜ਼ਾ ਲੋਕਾਂ ਦੇ ਸਿਰ ਜ਼ਿਆਦਾ ਆ ਤੇ ਬੇਰੁਜ਼ਗਾਰੀ ਵੀ ਵਧੀ ਆ, ਕੰਮ ਧੰਦਿਆਂ ਦਾ ਮੰਦਾ ਆ, ਤੇ ਹੋ ਇਹ ਰਿਹਾ ਕਿ Mortgage ਡਿਫਾਲਟ ਹੋ ਰਹੇ ਨੇ, Mortgage ਨਹੀਂ ਪੇ ਹੋ ਰਹੀ। ਹੁਣ ਤੇ ਹਜੇ ਵੀ ਲੋਕ ਪੇ ਕਰੀ ਜਾਂਦੇ ਆ, ਅਗਲੇ ਸਾਲ ਤੱਕ ਬਹੁਤ ਔਖਾ ਹੋ ਜਾਣਾ, ਇਹ ਮਾਹਰ ਕਹਿ ਰਹੇ ਆ। ਜਿਹੜੀਆਂ Mortgage ਡੈਲੀਕੁਐਂਸੀਜ਼ ਨੇ ਉਹ ਪੱਚੀ ਤੇ ਛੱਬੀ ਆਹ ਸਾਲ ਤੇ ਹਜੇ ਕਹਿੰਦੇ ਲੋਕ ਔਖੇ ਸੌਖੇ ਕੱਟ ਜਾਣਗੇ। ਵੀਹ ਸੌ ਪੱਚੀ ਤੇ ਵੀਹ ਸੌ ਛੱਬੀ ਜਿਹੜਾ ਸਾਲ ਆ ਉਹ ਮਾੜਾ ਸਾਲ ਆਉਣ ਵਾਲੇ ਸਮੇਂ ਦੇ ਵਿੱਚ। ਵੱਡੀਆਂ ਬੈਂਕਾਂ ਨੇ ਪਹਿਲਾਂ ਹੀ ਕਈ ਬਿਲੀਅਨ ਡਾਲਰ ਪਾਸੇ ਰੱਖਿਆ ਆ ਜਿਹੜਾ ਇਹ ਲੋਨ ਲਾਸ ਹੋਣਾ ਇਹਨਾਂ ਦਾ, ਉਹਦੇ ਲਈ ਉਹਨਾਂ ਨੂੰ ਪਤਾ ਆ ਕਿ ਇਹ ਹੋਣਾ ਆ। ਕ੍ਰੈਡਿਟ ਕਰੰਚ ਰਿਸਕ ਕੀ ਆ ਕਿ ਜਿਹੜਾ ਜਦੋਂ ਡਿਫਾਲਟ ਵੱਧ ਜਾਂਦੇ ਆ ਤੇ ਉਹਦੇ ਤੋਂ ਬਾਅਦ ਲੈਂਡਿੰਗ ਨਹੀਂ ਹੁੰਦੀ ਤੇ ਪੋਸੀਬਲੀ ਹੋਣਾ ਇਹ ਆ ਕਿ ਰਿਸੈਸ਼ਨ ਆ ਜਾਂਦਾ। ਦੇਖੋ, ਬੈਂਕਾਂ ਦੇ ਕੋਲ ਜਿਹੜਾ ਪੈਸਾ ਪਿਆ ਆ ਉਹ ਬੈਂਕਾਂ ਦੇ ਲਈ ਸਮੱਸਿਆ ਆ। ਜੇ ਇਸ ਬੈਂਕ ਦੇ ਕੋਲ ਪੈਸਾ ਜ਼ਿਆਦਾ ਪਿਆ ਆ, ਉਹ ਬੈਂਕ ਘਾਟੇ 'ਚ ਹੋ ਸਕਦੀ ਜਾਂ ਉਹ ਬੈਂਕ ਬਹੁਤਾ ਫਾਇਦਾ ਨਹੀਂ ਬਣਾ ਰਹੀ। ਬੈਂਕ ਨੂੰ ਪੈਸਾ ਕਿੱਥੋਂ ਬਣਨਾ ਆ? ਬੈਂਕ ਦੇ ਫਾਇਦੇ ਵਾਲੀ ਗੱਲ ਇਹ ਆ ਵੀ ਲੋਕ ਪੈਸਾ ਲੈਣ, ਲੋਕ ਪੈਸਾ ਲੈਣ, ਟਾਈਮ ਨਾਲ ਮੋੜਨ, ਉਹਦਾ ਵਿਆਜ ਮੋੜਨ ਤੇ ਬੈਂਕ ਨੂੰ ਫਾਇਦਾ ਹੁੰਦਾ। ਹੁਣ ਹੋ ਕੀ ਰਿਹਾ ਇਸ ਵੇਲੇ, ਹੋਣਾ ਕੀ ਆਉਣ ਵਾਲੇ ਸਾਲਾਂ, ਦੋ ਸਾਲਾਂ ਦੇ ਵਿੱਚ ਵੀਹ ਸੌ ਪੱਚੀ ਤੇ ਵੀਹ ਸੌ ਛੱਬੀ ਦੇ ਵਿੱਚ ਡੈਲੀਕੁਐਂਸੀਜ਼ ਹੋਣੀਆਂ, Mortgage ਦੇ ਨਹੀਂ ਹੋਣੀ, ਬੈਂਕਾਂ ਨੇ ਘਰ ਲੈ ਜਾਣੇ ਆ, ਹੁਣ ਵੀ ਲਿਜਾ ਰਹੇ ਆ, ਭਾਵੇਂ ਉਹ ਖਬਰਾਂ ਸਾਹਮਣੇ ਆਉਂਦੀਆਂ ਜਾਂ ਉਨੇ ਤਰੀਕੇ ਨਾਲ ਨਹੀਂ ਆਉਂਦੀਆਂ। ਬੈਂਕਾਂ ਘਰ ਲੈ ਜਾਣਗੀਆਂ ਜਾਂ ਜਿਹੜੇ ਕ੍ਰੈਡਿਟ ਕਾਰਡ ਆ ਉਹਨਾਂ ਦਾ ਜਾਂ ਦੂਜਾ, ਉਹ ਜਦੋਂ ਇੱਕ ਵਾਰੀ ਤੁਹਾਡਾ ਘਰ ਚਲੇ ਗਿਆ ਕ੍ਰੈਡਿਟ ਤਾਂ ਕਿਸੇ ਨੇ ਦੇਣਾ ਨਹੀਂ, ਜਿਹੜੇ ਬੰਦੇ ਤੋਂ ਪਹਿਲੇ ਪੈਸੇ ਨਹੀਂ ਦੇ ਹੋਏ ਤੇ ਉਹ ਗਾਂਹ ਕਿੱਥੋਂ ਦਊਗਾ? ਇਸ ਕਰਕੇ ਤਾਂ ਉਹ ਡੈਲੀਕੁਐਂਸੀਜ਼ ਦੇ ਨਾਲ ਬੈਂਕਾਂ ਦਾ ਪੈਸਾ ਬੈਂਕਾਂ ਕੋਲ ਹੀ ਰਹਿ ਜਾਣਾ, ਮਤਲਬ ਕਿਸੇ ਨੇ ਲੈਣਾ ਹੀ ਨਹੀਂ ਕਰਜ਼ਾ। ਬੈਂਕ ਚਾਹੁੰਦੀ ਆ ਕਿ ਇਹਦਾ ਜਿੰਨਾ ਪੈਸਾ ਇਹਦੇ ਕੋਲ ਪਿਆ ਲੋਕਾਂ ਦੇ ਵਿੱਚ ਜਾਵੇ, ਲੋਕ ਇਹਦੇ ਤੇ ਵਿਆਜ ਦੇਣ, ਲੋਕ ਸਾਨੂੰ ਵਾਪਸ ਮੋੜਨ, ਸਾਡਾ ਫਾਇਦਾ ਹੋਵੇ। ਪਰ ਬੈਂਕ ਇਹ ਵੀ ਨਹੀਂ ਚਾਹੁੰਦੀ ਕਿ ਉਹਨਾਂ ਲੋਕਾਂ ਨੂੰ ਪੈਸਾ ਦੇ ਦੇਵੇ ਜਿੱਥੇ ਪੈਸਾ ਡੁੱਬ ਜਾਵੇ। ਉਹਦੇ ਲਈ ਹੁਣ ਵੱਡੀਆਂ ਬੈਂਕਾਂ ਨੇ ਕਈ ਬਿਲੀਅਨ ਡਾਲਰ ਕਹਿੰਦੇ ਪਾਸੇ ਰੱਖ ਲਿਆ ਆ ਵੀ ਆਉਣ ਵਾਲੇ ਸਾਲਾਂ ਦੇ ਵਿੱਚ ਜਿਹੜੇ ਹਾਲਤ ਆ ਉਹ ਮਾੜੇ ਹੋ ਜਾਣੇ ਲੋਕਾਂ ਦੇ। ਜਾਂ ਹੁਣ ਹੋ ਕੀ ਰਿਹਾ, ਜਿਹੜੇ ਘਰਾਂ ਦੇ ਮਾਲਕ ਨੇ ਉਹ ਜਾਂ ਤੇ ਆਪਣੇ ਘਰ ਵੇਚਣਗੇ ਕਿਉਂਕਿ Mortgage ਅਨਅਫੋਰਡੇਬਲ ਆ, ਵੇਚਣ ਨੂੰ ਗਾਂਹ ਗਾਹਕ ਹੈ ਨਹੀਂ ਗੇ, ਲਊਗਾ ਤੇ ਉਹੀ ਨਾ ਜਦੋਂ ਤੇ ਸਾਰੇ ਪਾਸੇ ਸਰੱਗੀ ਹੋਊਗੀ, ਜਦੋਂ ਠੀਕ ਠਾਕ ਸਮਾਂ ਹੋਊਗਾ ਤੇ ਫੇਰ ਹੀ ਘਰ ਵੀ ਲਏ ਜਾਣਗੇ, ਲੈਣ ਵਾਲੇ ਤੇ ਅੱਗੇ ਘੱਟ ਆ, ਇਸ ਕਰਕੇ ਉਹ ਵੇਚਣੇ ਨਹੀਂ। ਸੋ ਇਹ ਕਿਤੇ ਨਾ ਕਿਤੇ ਆਉਣ ਵਾਲੇ ਦੋ ਸਾਲਾਂ ਦੇ ਵਿੱਚ Mortgage ਡੈਲੀਕੁਐਂਸੀ ਜਿਹੜੀਆਂ, ਮਤਲਬ ਕਿ ਲੋਕਾਂ ਕੋਲੋਂ ਪੈਸੇ ਦੇ ਨਹੀਂ ਹੋਣੇ ਤੇ ਘਰ ਬੈਂਕਾਂ ਨੇ ਲੈ ਕੇ ਜਾਣੇ ਆ, ਇਹ ਪੇਸ਼ੀਨਗੋਈ ਕੀਤੀ ਜਾ ਰਹੀ ਆ। ਹੋਣਾ ਕੀ ਹੈ ਕੱਲ੍ਹ ਨੂੰ ਇਹਦੇ ਬਾਰੇ ਪਤਾ ਨਹੀਂ। ਟੋਰਾਂਟੋ ਦੇ ਵਿੱਚ ਟੋਰਾਂਟੋ ਰੀਅਲ ਸਟੇਟ ਸੇਲ ਆ ਉਹ ਇਸ ਵੇਲੇ ਡਾਊਨ ਬਹੁਤ ਜ਼ਿਆਦਾ।
ਜਿਹੜੇ ਜਦੋਂ ਸੇਲ ਡਾਊਨ ਆ ਤੇ ਇਹਦਾ ਮਤਲਬ ਇਹ ਆ ਕਿ ਜਿਹੜੇ ਹੋਮ ਓਨਰਸ ਨੇ ਉਹ ਵੇਚ ਨਹੀਂ ਰਹੇ ਘਰ, ਉਹਨਾਂ ਤੋਂ ਵਿਕ ਨਹੀਂ ਰਹੇ, ਵੇਚਣਾ ਚਾਹੁੰਦੇ ਆ, ਹੁਣ ਥੱਲੇ ਸਿੱਟ ਕੇ ਤੇ ਕੋਈ ਵੇਚਦਾ ਨਹੀਂ, ਉਹਨਾਂ ਕੋਲੇ ਇਹ ਮੌਕਾ ਘੱਟ ਆ ਵੀ ਉਹ ਘਰ ਵੇਚਣ। ਹੁਣ ਏਰੀਅਰ ਵੱਧ ਰਹੇ ਆ, Mortgage ਦੇ ਏਰੀਅਰ ਜਾਣੀ ਕਿ ਲੇਟ ਪੇਮੈਂਟ ਜਿਹੜੀ ਆ ਉਹ ਵੱਧ ਰਹੀ ਆ। ਫਾਈਨੈਂਸ਼ੀਅਲ ਕ੍ਰਾਈਸਿਸ ਆ ਰਿਹਾ, ਬੈਂਕਾਂ ਜਿਹੜੀਆਂ ਨੇ ਪੇਮੈਂਟਾਂ ਲੋਕਾਂ ਦੀਆਂ ਲੇਟ ਹੋ ਰਹੀਆਂ, ਲੇਟ ਹੋ ਕੇ ਜਮ੍ਹਾਂ ਹੋ ਰਹੀਆਂ। ਹੁਣ ਕਈ ਲੋਕ ਤੇ ਇਸ ਵੇਲੇ ਇੱਥੇ ਤੱਕ ਆਏ ਆ ਕਿ ਉਹਨਾਂ ਕੋਲੋਂ ਅੱਜ ਅੱਜ ਦੀ ਸਥਿਤੀ ਦੇ ਵਿੱਚ ਵੀ, ਕੱਲ੍ਹ ਨੂੰ ਤੇ ਦੇਖੋ ਇੱਕ ਤੇ ਧਾਰਨਾ ਇਹ ਕਹਿੰਦੇ ਆ ਨਾ ਵੀ ਇੱਕ ਵਾਰੀ ਰੇਟ ਕੱਟ ਲੱਗ ਗਿਆ ਆ, ਚੌਵੀ ਤਰੀਕ ਨੂੰ ਜਿਹੜਾ ਮੀਟਿੰਗ ਹੋਣੀ ਆ ਦੁਬਾਰਾ ਫਿਰ ਬੈਂਕ ਆਫ ਕੈਨੇਡਾ ਦੀ, ਇਹ 'ਚ ਇੱਕ ਕੱਟ ਹੋਰ ਲਾ ਦੇਣੇ ਤੇ ਅਗਲੇ ਸਾਲ ਦੇ ਐਂਡ ਤੱਕ ਵਿਆਜ ਦਰਾਂ ਅੱਧੀਆਂ ਰਹਿ ਜਾਣੀਆਂ। ਇੱਕ ਤੇ ਧਾਰਨਾ ਇਹ ਆ ਵੀ ਉੱਥੇ ਤੱਕ ਅੱਧੀਆਂ ਰਹਿ ਜਾਣੀਆਂ ਤੇ ਸਾਰਾ ਕੁਝ ਠੀਕ ਠਾਕ ਹੋ ਜਾਣਾ, ਪਰ ਕੁਝ ਮਾਹਰ ਇਹਦੇ ਉਲਟ ਸੋਚਦੇ ਆ, ਉਹ ਕਹਿੰਦੇ ਵੀ ਇੰਨਾ ਕੁਝ ਨਹੀਂ ਹੋਣਾ ਤੇ ਫਾਈਨੈਂਸ਼ੀਅਲ ਰਿਸਕ ਤੇ ਕਰਾਈ ਹੈਗਾ ਆ, ਕ੍ਰਾਈਸਿਸ ਜਿਹੜਾ ਉਹ ਆਉਣਾ ਹੀ ਆਉਣਾ ਆ ਇਹ ਪੇਮੈਂਟ ਵਾਲਿਆਂ ਦੇ ਉੱਤੇ, ਕਿਉਂਕਿ ਲੇਟ ਪੇਮੈਂਟ ਹੁਣ ਲੋਕਾਂ ਦੀਆਂ ਬਹੁਤ ਆ। ਬੈਂਕਾਂ ਦੇ ਅੰਕੜੇ ਦੱਸਦੇ ਆ ਲੋਕਾਂ ਕੋਲੇ ਪੇਮੈਂਟ ਦੇਣ ਲਈ ਪੈਸੇ ਹੈ ਨਹੀਂ। ਹੁਣ ਕੀਤਾ ਕੀ, ਵਿਆਜ ਦਰਾਂ ਵੱਧ ਗਈਆਂ, ਜਿਹਦੀ ਪਹਿਲਾਂ ਪੇਮੈਂਟ ਦੋ ਹਜ਼ਾਰ ਸੀ ਉਹਦੀ ਚਾਰ ਹਜ਼ਾਰ ਜਾਂ ਪੰਜ ਹਜ਼ਾਰ ਹੋ ਗਈ ਪੇਮੈਂਟ। ਹੁਣ ਉਹ ਕੀ ਕਰ ਰਿਹਾ ਆ, ਉਹ ਬੈਂਕ ਨੂੰ ਇਹ ਕਹਿੰਦਾ ਵੀ ਮੇਰੀ ਜਿਹੜੀ ਟਰਮ ਆ ਉਹਨੂੰ ਵਧਾ ਦਿਓ, ਐਮੋਰਟਾਈਜੇਸ਼ਨ ਜਿਹੜੀ ਆ ਉਹ ਤੁਸੀਂ ਉਹਨੂੰ ਚਾਲੀ ਸਾਲ ਦੀ ਕਰ ਦਿਓ, ਜੇ ਵੀਹ ਸਾਲ ਦੀ ਸੀਗੀ ਤਾਂ ਉਹ ਉਹਨਾਂ ਨੇ ਚਾਲੀ ਸਾਲ ਦੀ ਕਰਤੀ ਜਾਂ ਤੀਹ ਸਾਲ ਦੀ ਕਰਤੀ। ਉਹਦੇ ਤੋਂ ਬਾਅਦ ਉਹ ਕਹਿੰਦੇ ਮੈਨੂੰ ਜਿਹੜਾ ਇੰਟਰਸਟ ਓਨਲੀ ਕਰ ਦਿਓ, ਮੇਰਾ ਵਿਆਜ ਵਿਆਜ ਕੱਟੀ ਜਾਓ, ਮੂਲ ਤੁਸੀਂ ਨਾ ਕੱਟੋ। ਹੁਣ ਕਈਆਂ ਕੋਲੇ ਉਹ ਦੋ ਜਾਂ ਤਿੰਨ ਹਜ਼ਾਰ ਡਾਲਰ ਜਾਂ ਪੰਜ ਹਜ਼ਾਰ ਡਾਲਰ ਜਿਹੜਾ ਦੇ ਰਹੇ ਆ, ਉਹਦੇ ਵਿੱਚ ਇਕੱਲਾ ਵਿਆਜ ਵੀ ਨਹੀਂ ਜਾ ਰਿਹਾ ਪੂਰਾ। ਮਤਲਬ ਜੇ ਤੁਹਾਡੀ ਅੱਜ Mortgage ਪੰਜ ਲੱਖ ਆ ਤੇ ਅਗਲੇ ਮਹੀਨੇ ਤੁਹਾਡੀ ਪੰਜ ਹਜ਼ਾਰ ਡਾਲਰ ਕਿਸ਼ਤ ਦੇਣ ਤੋਂ ਬਾਅਦ Mortgage ਪੰਜ ਲੱਖ ਪੰਜ ਸੌ ਡਾਲਰ ਹੋ ਜਾਂਦੀ ਆ। ਤੇ ਉਹ ਮਤਲਬ ਹਰ ਮਹੀਨੇ ਕਿਸ਼ਤ ਦੇਣ ਦੇ ਬਾਵਜੂਦ Mortgage ਘਟਣ ਦੀ ਬਜਾਏ ਪੰਜ ਸੌ ਡਾਲਰ ਵਧੀ ਜਾਂਦੀ ਆ। ਕਾਰਨ ਕੀ ਆ? ਵਿਆਜ ਬਹੁਤ ਜ਼ਿਆਦਾ ਨੇ ਤੇ ਉਹ ਏਰੀਅਰ ਜਿਹੜਾ ਇੰਨਾ ਜ਼ਿਆਦਾ ਹੋ ਜਾਣਾ ਲੋਕਾਂ ਤੋਂ ਅਗਲੇ ਦੋ ਸਾਲਾਂ ਦੇ ਵਿੱਚ ਦਿੱਤਾ ਨਹੀਂ ਜਾਣਾ। ਘਰਾਂ ਦੇ ਉੱਤੇ ਕਰਜ਼ਾ ਬਹੁਤ ਆ। ਦੋ ਵੱਡੀਆਂ ਕੰਪ ਜਿਹੜੀਆਂ ਫਰਮਾਂ ਨੇ, ਇਕੁਇਫੈਕਸ ਤੇ ਆਪਣੇ ਟਰਾਂਸ ਯੂਨੀਅਨ, ਇਹ ਦੋਵੇਂ ਹਿਸਾਬ ਕਿਤਾਬ ਰੱਖਦੀਆਂ ਕਰਜ਼ੇ ਦਾ ਕਿ ਲੋਕਾਂ ਦੇ ਸਿਰ ਕਿੰਨਾ ਕਰਜ਼ਾ ਹੈ, ਕੀ ਹਾਲਤ ਆ। ਉਹਨਾਂ ਦੇ ਦੱਸਣ ਅਨੁਸਾਰ ਲੋਕਾਂ ਦੀ ਹਾਲਤ ਕੈਨੇਡਾ 'ਚ ਮਾੜੀ ਆ। ਹਾਈ ਹਾਊਸ ਹੋਲਡ that ਆ ਜਿਹੜਾ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਹਾਊਸ ਹੋਲਡ that ਆ, ਇਕਾਨਮੀ ਬਹੁਤ ਜ਼ਿਆਦਾ ਨਾਜ਼ੁਕ ਬਣੀ ਪਈ ਹੈ ਇਹਦੇ ਨਾਲ। ਜਿਹੜੀ ਬੈਂਕਾਂ ਨੇ ਉਹਨਾਂ ਦੀ ਤਿਆਰੀ ਆ, ਬੈਂਕਾਂ ਆਪਣੇ ਆਪ ਨੂੰ ਤਿਆਰ ਕਰ ਰਹੀਆਂ ਜਿਹੜੀਆਂ ਡਿਫਾਲਟਸ ਦੇ ਲਈ, ਪਰ ਇਹ ਵੀ ਦੇਖ ਰਹੀਆਂ ਕਿ ਕਿਸੇ ਨਾ ਕਿਸੇ ਤਰ੍ਹਾਂ ਕ੍ਰਾਈਸਿਸ ਦਾ ਸਾਹਮਣਾ ਕਿੱਦਾਂ ਕਰਨਾ। ਇਕਨੋਮਿਕ ਅਨਸਰਟਨਟੀ ਆ ਇਸ ਵੇਲੇ, ਜਿਸ ਕਿਸਮ ਦਾ ਅਨਐਮਪਲੋਇਮੈਂਟ ਦਾ ਇੰਪੈਕਟ, ਕੰਜ਼ਿਊਮਰ ਸਪੈਂਡਿੰਗ ਦਾ, ਜਿਹੜੀ ਬੈਂਕਿੰਗ ਕ੍ਰਾਈਸਿਸ ਆ, ਉਹ ਸਾਰਾ ਕੁਝ ਇਸ ਵੇਲੇ ਸੰਕਟ 'ਚ ਆਇਆ ਆ। ਭਾਵੇਂ ਕਿ ਖਬਰ ਤੇ ਥੋੜ੍ਹੇ ਦਿਨ ਪਹਿਲਾਂ ਸਾਡੇ ਕੋਲੇ ਆਈ ਹੈ ਕਿ ਜਿਹੜੀ ਮਹਿੰਗਾਈ ਦਰ ਆ ਉਹ ਥੱਲੇ ਆ ਗਈ ਹੈ, ਦੋ ਪੁਆਇੰਟ ਸੱਤ ਦੇ ਉੱਤੇ ਚਲੇ ਗਈ ਹੈ, ਜਿੰਨੀ ਚਾਹੁੰਦੀ ਸੀ ਉਨੀ ਆ ਗਈ ਹੈ, ਬੈਂਕ ਨੇ ਰੇਟ ਕੱਟ ਕਰ ਦੇਣਾ, ਪਰ ਪਤਾ ਨਹੀਂ ਉਹ ਕਦੋਂ ਹੋਣਾ। ਅੱਜ ਦੇ ਹਿਸਾਬ ਦੇ ਨਾਲ ਜਿਹੜੇ ਮਾਹਰ ਕਹਿ ਰਹੇ ਆ, ਬੈਂਕਾਂ ਨੇ ਤਿਆਰੀ ਕਰ ਲਈ ਹੈ ਆਪਣੀ ਇਸ ਗੱਲ ਦੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਮੰਦਾ ਪੈਣਾ। ਮੰਦਾ ਇਹ ਪੈਣਾ ਵੀ ਲੋਕਾਂ ਕੋਲੇ ਕਰਜ਼ਾ ਹੀ ਨਹੀਂ ਲਿਆ ਜਾਣਾ ਤੇ ਜਿਹੜਾ ਹੈਗਾ ਉਹਨਾਂ ਕੋਲੋਂ ਉਹਨਾਂ ਨੇ ਮਤਲਬ ਉਹ ਉਹਨਾਂ ਕੋਲੋਂ ਕਿਸ਼ਤ ਨਹੀਂ ਮੁੜਨੀ ਤੇ ਨਵਾਂ ਲਿਆ ਨਹੀਂ ਹੋਣਾ, ਬੈਂਕਾਂ ਘਾਟੇ ਵਿੱਚ ਜਾਣਗੀਆਂ। ਇਹ ਕੁਛ ਜਿਹੜੀਆਂ ਧਿਰਾਂ ਆ ਇਸ ਵੇਲੇ, ਜਿਹੜੇ ਆਰਥਿਕ ਮਾਹਰ ਨੇ ਕੈਨੇਡਾ ਦੇ ਵਿੱਚੋਂ ਅੰਦਾਜ਼ਾ ਦੱਸ ਰਹੇ ਆ, ਵੀਹ ਸੌ ਪੱਚੀ ਤੇ ਵੀਹ ਸੌ ਛੱਬੀ ਮਾੜੇ ਹਾਲਾਤ ਹੋਣਗੇ। ਘਰ ਜਿਹੜੇ ਆ ਉਹ ਜਿਹੜੇ ਡੈਲੀਕੁਐਂਸੀਜ਼, Mortgage ਡੈਲੀਕੁਐਂਸੀਜ਼ ਆ, ਉਹ ਜ਼ਿਆਦਾ ਹੋਣਗੀਆਂ ਤੇ ਲੋਕ ਜਿਹੜੇ ਆ ਉਹ ਆਰਥਿਕ ਸੰਕਟ ਦੇ ਵਿੱਚ ਆ ਸਕਦੇ।